ਜੀ ਬੱਬੂ ਮਾਨ ਤੇ ਦੇਬੀ ਮਖਸੂਸਪੁਰੀ ਜਿਹੜਾ ਗਾਣਾ ਨਾ ਲੈ ਕੇ ਆ ਰਿਹਾ, ਮੈਂ ਉਹਦੇ ਬਾਰੇ ਖਾਸ ਗੱਲ ਦੱਸਦਾ। ਗਾਣਾ ਹੈਗਾ ਆ, ਜੇ ਤੈਨੂੰ ਸ਼ੌਂਕ ਫੱਟ ਲਾਉਣੇ ਦਾ, ਸਾਡਾ ਫਰਜ਼ ਨਹੀਂ ਬਣਦਾ ਸੀ ਕਰੀਏ, ਜਦ ਝੂਟਣ ਵਾਲੀ ਚਲੀ ਗਈ ਅਸੀਂ ਪੀਂਘ ਪਾਈ ਨੂੰ ਕੀ ਕਰੀਏ। ਦੇਬੀ ਦਾ ਲਿਖਿਆ ਹੈ ਗਾਣਾ ਤੇ ਬੱਬੂ ਮਾਨ ਨੂੰ ਬਹੁਤ ਪਸੰਦ ਗਾਣਾ ਆਇਆ ਤੇ ਬੱਬੂ ਮਾਨ ਨੇ ਕਿਹਾ ਵਾਕਈ ਦੇਬੀ ਭਾਜੀ ਉਹੋ ਹੀ ਤੁਸੀਂ ਜਿਹੜਾ ਨਾ ਨੱਬੇ ਦੇ ਦਹਾਕੇ 'ਚ ਦੇਬੀ ਸੀ, ਉਹੀ ਝਲਕਦਾ ਜੀ ਸਾਹਿਬ। ਉੱਤਿਓਂ ਗੱਲ ਬੱਬੂ ਮਾਨ ਤੇ ਇਹਦੇ ਵਿੱਚ ਇੱਕ ਗੱਲ ਇਹਨਾਂ ਨੇ ਇਹ ਪਾਈ ਆ ਕਿ ਦੋਨਾਂ ਜਣਿਆਂ ਨੂੰ ਜਿਹੜੀ ਛੱਡ ਗਏ ਸੀ ਅਸੀਂ ਉਹਦਾ ਜਾਣੀ ਕਿ ਹੈ ਨਾ ਦਰਦ ਇਸ ਗੀਤ ਦੇ ਵਿੱਚ ਇਹ ਲਿਖ ਰਹੇ ਆ ਵੀ ਬੱਬੂ ਮਾਨ ਤੇ ਦੇਬੀ ਬਣਦੇ ਨਾ ਜੇ ਕੋਈ ਛੱਡ ਕੇ ਸੱਜਣ ਜਾਂਦੇ ਨਾ। ਆਖਰੀ ਅੰਤਰਾ ਤਾਂ ਬਾਹਲਾ ਹੀ ਘੈਂਟ ਆ ਬਾਬਿਓ, ਨਜ਼ਾਰਾ ਹੀ ਲਿਆਤਾ। ਤੇ ਉਹ ਲਿਖਿਆ ਬੱਬੂ ਮਾਨ ਨੇ ਤੇ ਦੇਬੀ ਨੇ ਅੰਤਰੇ ਵੀ ਲਿਖੇ ਆ ਤੇ ਬੱਬੂ ਮਾਨ ਦੇ, ਤੇ ਬੱਬੂ ਮਾਨ ਨੇ ਗੀਤ ਪੂਰਾ ਕੀਤਾ ਆ ਤੇ ਬੱਬੂ ਮਾਨ ਨੇ ਸ਼ੁਰੂ ਕੀਤਾ ਸੀ। ਤੇ ਪਹਿਲੀ ਵਾਰ ਹੋ ਰਿਹਾ ਕਿ ਦੋ ਚੋਟੀ ਦੇ ਜਿਹੜੇ ਚੋਟੀ ਦੇ ਪੰਜਾਬ ਦੇ ਗੀਤਕਾਰ ਆ, ਸ਼ਾਇਰ ਆ, ਉਹਨਾਂ ਨੇ ਇੱਕ ਗਾਣਾ ਇਕੱਠਿਆਂ ਲੈ ਕੇ ਆਉਣਾ। ਇਹ ਇੱਕ ਬਾਬਿਓ ਰਿਕਾਰਡ ਬਣਨਾ, ਰਿਕਾਰਡ ਦੇਖਿਓ ਤੁਸੀਂ, ਗਾਣਾ ਚੱਲਣਾ ਨਹੀਂ ਦੌੜਨਾ ਆ ਦੌੜਨਾ, ਹਲਾ ਲਲਾ ਮੱਚ ਜਾਣੀਆਂ ਦੁਨੀਆ ਤੇ, ਹਨੇਰਾ ਹੀ ਉੱਠ ਪੈਣਾ, ਕਹਿਰ ਆ ਜਾਣਾ ਗਾਣੇ ਨੇ ਜਿੱਦਣ ਆ ਗਿਆ ਗਾਣਾ ਨਾ। ਤੁਸੀਂ ਦੇਖਿਓ ਸਹੀ, ਪੂਰੀ ਧੱਕ ਪੈਣੀ ਆ ਜੀ, ਮੈਂ ਦੱਸ ਦਿੱਤਾ ਤੁਹਾਨੂੰ।